ਰ ਲੜਕਾ ਗੱਭੀ ਪਰਸੋਂ ਦਾ ਸੁਭਦੀਪ ਕਰਨ ਰਖਨੌਰੀ ਬਾਰਡਰ ਤੇ ਉਹ ਹੋ ਗਿਆ ਜੀ ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਐ ਹਾਂ ਹਾਂ ਜੀ ਹਾਂ ਜੀ ਮਾਂ ਮੈਂ ਹੈਗੀ ਆ ਸੱਚਮੁੱਚ ਖੜੀ ਆ ਸਾਹਮਣੇ ਮੈਂ ਆਪਦੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਉਹਦਾ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ 9.5 ਦਾ ਕੋਈ ਲੱਗਾ ਦੇਖਿਆ ਨਹੀਂ ਪੋਰਾ ਪੋਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਹੈ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇਬੰਦਿਆਂ ਦੇ ਇਹ ਜੋ ਕੁਝ ਕਰਨਗੇ ਇਹ ਹੀ ਕਰਨਗੇ ਸਕਾਰ ਹੋਣਾ ਚਾਹੀਦਾ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ ਉਹਦੀ ਮਿੱਟੀ ਨਾਲ ਰੋਲੀ ਜਾਵੇ ਇਸ ਤਰ੍ਹਾਂ ਅਸੀਂ ਨਹੀਂ ਮੰਨਦੇ ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਉਹਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ ਦੋ ਸਾਲ ਦਾ ਮੁੰਡਾ ਸੀ ਉਹਦੋਂ 17 ਸਾਲ ਹੀ ਹੋਏ ਕਦੇ ਤੁਹਾਨੂੰ ਮਿਲਿਆ ਉਹ ਨਾ ਜੀ ਰੋੜ ਮੁਰਕ ਕੇ ਆਈ ਸੀ ਛੋਟੇ ਛੋਟੇ ਸੀ ਰੋੜ ਕੁਰਕ ਕੇ ਦਾਦੀ ਨੇ ਤੇ ਚਾਚੇ ਨੇ ਪਾਲੇ ਨੇ ਤੇ ਉਦੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ ਹੋਰ ਵਿਆਹ ਕਰਵਾ ਕੇ ਬੱਚੇ ਵੀ ਆ ਤੇ ਜੰਮੇ ਹੋਏ ਸੋਡੇ ਚੈਨਲ ਦੇ ਜਰੀਏ ਸੀ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੇ ਇਹ ਜੀਆਂ ਗੱਲਾਂ ਤੋਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਨਹੀਂ ਲੋਕਾਂ ਦੇ ਉਹਨਾਂ ਨੂੰ ਭਾਰੀ ਰੋਧ ਦਾ ਸਾਹਮਣਾ ਕਰਨਾ ਪਊ ਮੇਰਾ ਲੜਕਾ ਗੱਭੀ ਪਰਸੋਂ ਦਾ ਸੁਭਦੀਪ ਕਰਨ ਰਖਨੌਰੀ ਬਾਡਰ ਤੇ ਉਹ ਹੋ ਗਿਆ ਜੀ ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ ਹਾਂ ਹਾਂ ਜੀ ਹਾਂ ਜੀ ਮਾਂ ਮੈਂ ਹੈਗੀ ਆ ਸੱਚਮੁੱਚ ਖੜੀ ਆ ਸਾਹਮਣੇ ਮੈਂ ਆਪਣੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਨਹੀਂ ਜੀ ਮੈਂ ਜਿਉਂਦੀ ਆ ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ ਮੈਂ ਮਾਂ ਹੈਗੀ ਆ ਇਹ ਬਿਆਨ ਆਈ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਜੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮੈਂ ਤਾਂ ਮੈਂ ਜਾਨਣਾ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕਿਆ ਜੀ ਤੁਹਾਡੇ ਨਾਲ ਰਹਿੰਦਾ ਸੀ ਜੀ ਨਹੀਂ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋ 12-13 ਸਾਲ ਤੋਂ ਅਲੱਗ ਰਹ ਰਹੇ ਹਾਂ ਜੀ ਤੇ ਅੱਜ ਤੁਸੀਂ ਕਿਨੇ ਆਏ ਅੱਜ ਸਾਡੇ ਜਦੋਂ ਅਸੀਂ ਆਏ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ ਜਿਉਂਦੀ ਹਾਂ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜ ਹੀ ਕਿਉਂ ਨਿਕਲ ਗਿਆ ਅੱਜ ਆਏ ਨਿਕਲੇ ਜੀ ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ ਪੱਤਰਕਾਰ ਦਾ ਨਾਂ ਭੁੱਲ ਗੀ ਜੀ ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੱਕ ਰਿਆ ਤੁਹਾਨੂੰ ਦਾ ਪਤਾ ਤੁਹਾਨੂੰ ਦਾ ਪਤਾ ਲੱਗ ਗਿਆ ਹੁਣਾਂ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਮੈਂ ਜੀ ਪਹਿਲਾਂ ਕਿਉਂ ਨਹੀਂ ਪਹੁੰਚਿਆ ਪਹਿਲੇ ਤੇ ਨਹੀਂ ਲੱਗੇ ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ ਪ੍ਰੈਸ਼ਰ 'ਚ ਸੀ ਮੈਂ ਜਿੱਥੇ ਹੋਰ ਸੀ ਪਾਲਣ ਪੋਸ਼ਣ ਕੀਤਾ ਜੀ ਮੁੰਡੇ ਦਾ ਹੈ ਜਿੰਨਾ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ ਇਹ ਤਾਂ ਮੈਂ 8-9 ਸਾਲ ਪਹਿਲੇ 9 ਮਹੀਨੇ ਤਾਂ ਮੈਂ ਢਿੱਡ 'ਚ ਹੀ ਰੱਖਿਆ ਵੀ ਇਹ ਹੁਣ ਉਸ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ ਸੀ ਜੀ ਇਹ ਦੇ ਜਿਹੜਾ ਪਾਲਣ ਪੋਸਣ ਕਰਦੇ ਸੀ ਦਾਦਾ ਤੇ ਦਾਦੀ ਸੀ ਉਹ ਮਰ ਗਏ ਸੀ ਮਰ ਚੁੱਕੇ ਸੀ ਚਰਚਾ ਸੀ ਕਿ ਇਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਸੀ ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਕਰਾ ਲਿਆ ਸੀ ਕਿੰਨੀ ਦੇਰ ਕਿੱਥੇ ਰਹਿੰਦੇ ਰਹੇ ਇਹ ਨਹੀਂ ਦੇਰ ਜੀ ਪਹਿਲਾਂ 4 ਸਾਲ ਸਾਡੇ ਕੋਲੇ ਰਹੇ ਉਸ ਤੋਂ ਬਾਅਦ ਅਸੀਂ ਇਹ ਵਿਆਹ ਕੀ ਕਰ ਲਿਓ ਨਹੀਂ ਉਹਨਾਂ ਨੂੰ ਪੁੱਛਣ ਦਿਓ ਜਰਾ ਹਾਂ ਜੀ ਵਿਆਹ ਦੂਜਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰਤਾ ਜੀ ਇਹਨਾਂ ਨੇ ਸਾਡੇ ਨਾਲ ਕੋਈ ਨਹੀਂ ਲਏ ਤੁਹਾਨੂੰ ਬੱਚੇ ਹਾਂ ਜੀ ਹੈਗੇ ਆ ਜੀ ਕਿੰਨੇ ਬੱਚੇ ਨਹੀਂ ਤੁਹਾਨੂੰ ਦੋ ਕੁੜੀਆਂ ਜੀ ਮਨ ਲ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਹੈ ਲੜਕੀ ਨਹੀਂ ਜੀ ਮੇਰੀਆਂ ਦੋਨੇ ਇੱਥੇ ਆ ਜਿਹੜੀਆਂ ਦੋਨੇ ਛੋਟੀਆਂ ਉਹ ਇੱਕ ਵਿਆਹੀ ਵੀ ਹੈ ਜੀ ਇੱਕ ਕੁਮਾਰੀ ਆ ਜੀ ਸ਼ੁਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ ਇਹ 12 13 ਸਾਲ ਤੋਂ ਨਹੀਂ ਰਹਿੰਦਾ ਜੀ ਕਿਤੇ ਰਹਿੰਦਾ ਸੀਗਾ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗ ਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਰਹਿੰਦਾ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਇਹ ਮੈਂ ਵਿਆਹੀ ਵੀ ਆ ਜਿਹਦੇ ਸਹੋਰੀ ਰਹਿੰਦੀ ਸੀ ਪਰ ਸੋ ਜਦੋਂ ਤੁਹਾਡੀ ਰੀਮੇਰਜ ਹੋਈ ਨਹੀਂ ਹੋਈ ਵੀ ਆ ਜੀ ਅੱਛਾ ਦੁਬਾਰਾ ਮੈਰਿਜ ਹਾਂਜੀ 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 ਜੀ ਜੀ ਪਰ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ ਜੀ ਮੈਂ ਮਾਂ ਨਾ ਚਾਹਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜ੍ਹੀ ਹਾਂ ਜੀ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਕਿ ਤੁਹਾਨੂੰ ਉਹਦੇ ਮੁੰਡੇ ਦਾ ਵੀ ਹੋਇਆ ਜੀ ਮੁੰਡੇ ਦੀ ਮਿੱਟੀ ਬਲੀਦ ਕਰਦੇ ਆ ਵਿਚਾਰੇ ਦੀ ਉਹਦਾ ਸ਼ਿਸ਼ਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਿਸੇ ਦੀ ਮੰਗ ਨਹੀਂ ਕਰਦੀ ਕੋਈ ਹੋਰ ਕਾਈ ਵਾ ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀ ਅਸੀਂ ਨਾ ਸਨਸਕਾਰ ਹੋਣਦੇ ਇਹਨਾਂ ਨਹੀਂ ਜੀ ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤਾਂ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ ਹਾਂਜੀ ਉਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੈਗਾ ਸੀ ਜੀ ਫੋਨ ਰੋਜ਼ ਲਾਉਂਦਾ ਸੀ ਮੈਂ ਜਦੋਂ ਇਹਨੂੰ ਘਰੇ ਨਹੀਂ ਮੜਨ ਦੇ ਰਹੇ ਮੇਰੇ ਨਾਲ ਵੀ ਤੁਸੀਂ ਹੁਣ ਐਜ਼ ਮਦਰ ਇੱਥੇ ਆਇਆ ਉਹ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਥ ਹੋ ਰਹੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਇਆ। ਨਹੀਂ ਜੀ ਮੈਂ ਤਾਂ ਉਹਦੀ ਮਾਤਾ ਆ ਹਾਂ ਉਹਨੂੰ ਦੇਖਿਆ। ਜਿਹੜੀ ਤੁਸੀਂ ਕਹਿ ਰਹੇ ਹੋ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਹੈ ਕਿ ਉਹਦੇ ਤੇ ਉਹ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋ ਜਿਹੜੀ ਜਤੀ ਮੁੰਡਿਆਂ ਦੇ ਹੱਕ 'ਚ ਖੜੀਆਂ ਨੇਗੀਆਂ ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਹੋ? ਨਹੀਂ ਮੈਂ ਕਹਿੰਦੀ ਹਾਂ ਵੀ ਚੱਲ ਵਿਚਾਰੇ ਦਾ ਸ਼ਸਕਾਰ ਹੋ ਜਾਏ ਟਾਈਮ ਨਾ ਕਾ ਤਾਂ ਰੋਲਿਆ ਜਾਂਦਾ। ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ? ਮੈਂ ਮੇਰੇ ਮੋਬਾਈਲ ਤੇ ਵਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀ ਆਪ ਆਏ ਆਂ ਜੀ ਮਾਤਾ ਜੀ ਕਿਹਦੇ ਨਾਲ ਆਏ ਹੋ ਤੁਸੀਂ ਇੱਥੇ ਅਸੀਂ ਗੱਡੀ ਤੇ ਆਏ ਆਂ ਜੀ ਪ੍ਰਾਈਵੇਟ ਜਿਹੜੇ ਨਾਲ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੁਸੀਂ ਅਸੀਂ ਮਹਰਾਜ ਹਿੰਦੂਪੁਰੇ ਕੋਠੇ ਨਿੱਕ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਹਾਂ ਜੀ ਮੈਂ ਤਾਂ ਫਿਰ ਅਲੱਗ ਰਹਿਣਾ ਇਹ ਚੀਜ਼ ਹੁਣ ਭੈਣ ਇੱਕ ਵਿ ਪਿਓ ਡਰਾਈਵਰ ਹੀ ਨਹੀਂ ਕਰਦਾ ਨਹੀਂ ਦੋ ਭੈਣ ਭਰਾਏ ਇੱਕ ਮਾਰੇ ਛੋਟੀ ਭੈਣ ਨਾ ਕਰਕੇ ਛੱਡਿਆ ਨਹੀਂ ਜੀ ਸਾਡੇ ਕੋਲ ਇੱਧਰ ਦੇਖ ਇੱਧਰ ਇੱਧਰ ਤੁਸੀਂ ਸਾਹਮਣੇ ਦੇਖ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀਆਂ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀਆਂ ਹਾਂਜੀ ਹਾਂਜੀ ਉਹਨੇ ਇਕੱਠੇ ਪੈਣ ਭਾਈ ਅਲੱਗ ਰਹਿੰਦੇ ਸੀ ਆ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ ਤੁਸੀਂ ਕਹਿੰਦੇ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ 13 ਸਾਲ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਉਂਦਾ ਹੀ ਕੁੜੀ ਵੱਡੀ ਆਉਂਦੀ ਜਾਂਦੀ ਆ ਜੀ ਨਹੀਂ ਛੋਟੀ ਨਹੀਂ ਕੁੜੀ ਨਹੀਂ ਆਈ ਬਰੇ ਸਰਪੰਡਾਲੀ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਨਹੀਂ ਰਿਹਾ ਹੈਗਾ ਜੀ ਜਦੋਂ ਮਰਜੀ ਫੋਨਾਂ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਸਰ ਨਾਲ ਚੋਣੀ ਆਈ ਵੱਡੀ ਇਹ ਹੁੰਦੀ ਰਹੀ ਹੈ ਛੋਟੀ ਨੇ ਆਪਾਂ ਇਹ ਮੈਂ ਗੱਪ ਨਹੀਂ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਸਰਚ ਹੈ ਜੀ ਵੱਡਿਆ ਦੇ ਸੌਰੀ ਅੱਛਾ ਜਿਹੜੀ ਕੋਈ ਪੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਜੀ ਕੋਈ ਨਹੀਂ ਰਹਿੰਦਾ ਬਸ ਠੀਕ ਹੈ ਹੁਣ ਕੀ ਮੰਗਿਆ ਸਰਦਾਰ ਹੁਣ ਤੁਸੀਂ ਕੀ ਜੇ ਲਾਸਟ ਦੱਸੋ ਇਹਦੇ ਕੰਮ ਕੀ ਆਏ ਹੋ ਲਾਸਟ ਕੀ ਕਰ ਰਹੇ ਹੋ ਅਸੀਂ ਮੂਹ ਵੇਖਣ ਆਈ ਸੀ ਜੀ ਮੁੰਡੇ ਦਾ ਬਾਕੀ ਉਹਦੀ ਲਾਸਣਾ ਉਹ ਹੋਵੇ ਉਹਨੂੰ ਸੀਹੀਦੀ ਉਹ ਦਿੱਤਾ ਜਾਵੇ ਉਹਦਾ ਸਿਸਕਾਰ ਉਹ ਕੀ ਤੁਸੀਂ ਜਿਹੜੇ ਉਹ ਨਹੀਂ ਮੰਨ ਕੀਤੀ ਆ ਰਹੀ ਉਹਦਾ ਸਮਰਥਨ ਕਰਦੇ ਹੋ ਨਹੀਂ ਜੀ ਆਪਾਂ ਕੋਈ ਕਿਸੇ ਵੰਦੀ ਨਾਲ ਹੈ ਨਹੀਂ ਜੀ ਐਵੇਂ ਨਹੀਂ ਅਸੀਂ ਕਿਸੇ ਨਾਲ ਬਰਾਬਰ ਤੋਲਣਾ ਨਹੀਂ ਸਾਡਾ ਮੁੰਡਾ ਮਗੈ ਨਹੀਂ ਜੀ ਕੋਈ ਗਲਤੀ ਨਹੀਂ ਕੀਤੀ ਨਹੀਂ ਤੁਹਾਨੂੰ ਲੱਗਦਾ ਹੈ ਨਹੀਂ ਜੀ ਮੈਂ ਤਾਂ ਕਹਿੰਦੀ ਆ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜਿਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਣ ਦਮਾਵਾ ਦੇਖਾ ਅੱਛਾ ਦੂਜੀ ਸ਼ਾਦੀ ਤੇ ਤੁਹਾਡੇ ਕਿੰਨੇ ਬੱਚੇ ਨੇ ਦੋ ਜੀ ਦੋ ਹਾਂ ਜੀ ਲੜਕੇ ਲੜਕੀ ਦੋ ਕੁੜੀਆਂ ਜੀ ਦੋ ਕੁੜੀਆਂ ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ ਨਹੀਂ ਉਹ ਤਾਂ ਅਗਲੇ ਕਿਉਂ ਹੋ ਗਏ ਨੇ ਕਿ ਉਹਨਾਂ ਦਾ ਕੀ ਕਹਿਣਾ ਹੈ ਇਹਦੇ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ ਮੈਂ ਕਰੀ ਨਹੀਂ ਨਾ ਤੀਨ ਨਾ ਉਹ ਆਉਣ ਇਹਨਾਂ ਦੀ ਬੋਲੋ ਜੀ ਤੁਸੀਂ ਤੁਸੀਂ ਦੱਸੋ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ ਉਹਨਾਂ ਵੀ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸੌਰੀ ਰਹੇ ਨੇ ਉਹਨਾਂ ਦੇ ਨਹੀਂ ਨਹੀਂ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ ਲੱਗਾ ਦੱਸਰੇ ਨੂੰ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ ਮੈਂ ਕਿ ਮੈਂ ਮੈਂ ਰੀਤੀ ਆ ਮੈਂ ਉਹ ਕੀਤੀ ਆ ਮੈਂ ਵੀ ਸਿਰੋਂ ਨੰਗੀ ਸੀ ਮੇਰੇ ਕੋਲੇ ਕੋਈ ਹੋਣੀ ਸੀ ਮੈਂ ਕੇਸ ਝਗੜਿਆ ਇਹਨਾਂ ਨੇ ਕੋਈ ਨਿਆਣੀ ਦਿੱਤਾ ਇਹ ਤਰੀਕ ਤੇ ਨਹੀਂ ਸੀ ਜਾਂਦੇ ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿ ਉਹ ਖੱਡਲ ਖਵਾਰ ਹੋਈਆਂ ਕੁੜੀ ਨੂੰ ਵਿਆਹ ਸ਼ੁਭ ਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਜਾਂ ਪੰਚਾਇਤੀ ਤਲਾਕ ਹੋਇਆ ਜਾਂ ਉਹਦੇ ਨਾਲ ਦੇ ਤਾਂ ਕੁਛ ਨਹੀਂ ਕੀਤਾ ਜੀ ਮਾਤਾ ਜੀ ਤੁਸੀਂ ਜਿਆਦਾ ਬੋਲਦੇ ਪੁੱਛਣਾ ਨਹੀਂ ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ ਜੱਜ ਨੇ ਇੱਕ ਤਰਫਾ ਕਰਤਾ ਉਹ ਤਰੀਕਾਂ ਤੇ ਨਹੀਂ ਗਏ ਜੀ ਅੱਛਾ ਉਹ ਕਹਿੰਦੇ ਵੀ ਸਾਡੇ ਕਿੰਨੋਂ ਵੀ ਇਹਨੂੰ ਕਿਸੇ ਇਹਨਾਂ ਨੂੰ ਮਤਲਬ ਉਹ ਤੁਹਾਡੇ ਫੇਵਰ ਦੇ ਵਿੱਚ ਐਕਸਪਰਟ ਡਾਈਵੋਰਸ ਦੇਤਾ ਹਾਂ ਜੀ ਹਾਂ ਜੀ ਹਾਂ ਜੀ ਉਹਦਾ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ ਸਾਡੇ ਨਾਲ ਤਾਂ ਕੋਈ ਲੱਗ ਦੇਗਾ ਨਹੀਂ ਪੋਰਾ ਪੋਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਐ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇ ਬੰਦੀਆਂ ਦੇ ਇਹ ਜੋ ਕੁਝ ਕਰਨਗੇ ਇਹੀ ਕਰਨਗੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਹਾਂ ਉਹ ਤਾਂ ਉਹ ਤਾਂ ਜੀ ਬਹੁਤ ਕੁਝ ਕਰੂਗੀ ਹਾਂ ਉਹ ਤਾਂ ਬਹੁਤ ਕੁਝ ਕਰੂਗੀ ਅਸੀਂ ਤਾਂ ਜੀ ਇਹਨਾਂ ਦੇ ਮਾ ਕਰਾਂਗੇ ਜਥੇ ਬੰਦੀ ਦੇ ਜਿਵੇਂ ਕਰਨਗੇ ਉਹਵੇਂ ਉਹਵੇਂ ਹੋਊਗਾ ਜਿਵੇਂ ਜਦੋਂ ਇਹ ਛਸ਼ਕਾਰ ਨੂੰ ਕਹਿਣਗੇ ਉਦੋਂ ਹੀ ਛਸ਼ਕਾਰ ਹੋਊਗਾ ਉਹਨੂੰ ਅਸੀਂ ਕਹੀਓ ਮਾਂ ਮਣੀ ਨਹੀਂ ਮਾਂ ਮਣੀ ਨਹੀਂ ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦਿਖੇ ਨਹੀਂ ਇਹ ਬੱਚੇ ਪੂਰਾ ਪੂਰਾ ਆ ਤਾਂ ਕੁੜੀ ਰੁੜੀ ਫਿਰਦੀ ਸੀ ਸਾਲ ਦੀ ਸੀ ਮੁੰਡਾ 2 ਸਾਲ ਦਾ ਸੀ ਉਹਦੇ ਉਹ ਕਿੱਧਰ ਗਈ ਸੀ ਜਿਹੜਾ ਮੀਡੀਆ ਦੇ ਵਿੱਚ ਪਹਿਲਾਂ ਗੱਲਾਂ ਸਾਹਮਣੇ ਪਰਿਵਾਰ ਕੋਲੋਂ ਦੱਸੀ ਗਈਆਂ ਤੇ ਮਾਂ ਦੀ ਮੌਤ ਹੋ ਗਈ ਕਿਵੇਂ ਦੇ ਦੇਗੇ ਸਾਡੇ ਵੱਲੋਂ ਤਾਂ ਮਰੀ ਵੀ ਆ ਨਾ ਉਹ ਸਾਡੇ ਵੱਲੋਂ ਤਾਂ ਉਹ ਮਰੀ ਵੀ ਆ ਸਾਡੇ ਨਾਲ ਉਹਦਾ ਕੋਈ ਇਲਾਗਾ ਦੇਗਾ ਨਹੀਂ ਮੇਰਾ ਭਰਾ ਸੀ ਅਸੀਂ ਉਸੇ ਬੰਦੀ ਦੇ ਨਾਲ ਆ ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ ਕੋਈ ਕੁਛ ਕਹੀ ਜਾਵੇ ਉਹ ਸਭ ਕੁਝ ਝੂਠ ਬੋਲ ਰਹੀ ਹੈ ਅਖੀਰ ਤੇ ਕੀ ਕਹਿਣਾ ਚਾਹਣਾ ਤੁਸੀਂ ਇਸ ਮਾਮਲੇ ਨੂੰ ਲੈ ਕੇ ਜਿਹੜਾ ਸਾਹਮਣੇ ਆਇਆ ਮਿਲਿਆ ਅਸੀਂ ਤਾਂ ਉਸੇ ਬੰਦੀ ਨੇ ਬੇਨਤੀ ਕਰਦੀ ਆ ਵੀ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ ਛੋਟੇ ਨੂੰ ਛੱਡ ਗਈ ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚੋਂ ਦਾ ਜਿਸ ਤਰ੍ਹਾਂ ਉਹ ਦਾਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ ਉਹਦੀ ਮਿੱਟੀ ਨਾਲ ਰੋਲੀ ਜਾਵੇ ਇਸ ਤਰ੍ਹਾਂ ਅਸੀਂ ਨਹੀਂ ਮੰਨਦੇ ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨਾਂ ਇਨਸਾਫ਼ ਨਹੀਂ ਮਿਲਦਾ ਉਹਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ ਦੋ ਸਾਲ ਦਾ ਮੁੰਡਾ ਸੀ ਉਹਦੋਂ ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ ਪਾਲਿਆ ਹੀ ਨਹੀਂ ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ ਉਹਦੋਂ ਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ ਸਾਹਮਣੇ ਜਿਹੜੀ ਤੁਹਾਡੇ ਘਰ ਵਾਲੀ ਦੱਸ ਰਹੀ ਕਿ ਮੈਂ ਐਕਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦਾ ਨਾਲ ਤਲਾਕ ਹੋਇਆ ਨਹੀਂ ਨਹੀਂ ਗੱਟੂ ਠਾਏ 17 ਸਾਲ ਹੀ ਹੋਇਆ ਕਦੇ ਤੁਹਾਨੂੰ ਮਿਲਿਆ ਉਹ ਨਹੀਂ ਜੀ ਮੁਰਕ ਕੇ ਆਈ ਨਹੀਂ ਕਿੰਨਾ ਟਾਈਮ ਦਾ ਤਲਾਕ 16 ਜਦੋਂ ਤੋਂ ਨਹੀਂ ਆਈ ਤੁਹਾਡੇ ਪਿੰਡ ਉਦੋਂ ਤੀਜੇ ਤੋਂ ਦਾ ਤਲਾਕ ਹੋਇਆ ਹੈਗਾ ਤੁਹਾਡੇ ਕੋਲ ਕੋਈ ਵਿੱਚ ਕੋਈ ਲਾਗਾ ਦੇ ਗਹਿਣਾ ਕਿ ਨਾ ਨਹੀਂ ਜੀ ਕੋਈ ਲਾਗਾ ਲੱਗਾ ਨਹੀਂ ਨੇ ਪਹਿਲੇਗਾ 13 ਸਾਲ ਦਾ ਝੂਠ ਮਾਰ ਦੇ ਤਲਾਕ ਘੱਟੋ ਘੱਟ 16-17 ਸਾਲ ਹੋ ਗਏ ਹੋ ਹੋਏ ਨੇ ਤਲਾਕ ਮੇਰੀ 60 ਸਾਲ ਦੀ ਉਮਰ ਹੋ ਗਈ ਇੱਥੇ ਰਹਿਣਾ ਹੈ ਸ਼ਿਕਰਾਾਂ ਚ ਇਕੱਠੇ ਆਂਗੇ ਛਕੇ ਆ ਤੇ ਮਤਲਬ ਛੋਟੇ ਛੋਟੇ ਸੀ ਰੋੜਕਣ ਕੇ ਦਾਦੀ ਨੇ ਤੇ ਚਾਚੇ ਨੇ ਪਾਲੇ ਨੇ ਤੇ ਉਦੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ ਹੋਰ ਵਿਆਹ ਕਰਵਾ ਕੇ ਬੱਚੇ ਵੀ ਆ ਤੇ ਜੰਮੇ ਹੋਏ ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇੱਕ ਰਣਨੀਤੀਆ ਕਰਦਾਗਾ ਤੇ ਸਭ ਰੋਟੀਆਂ ਛੇਕਦੇ ਹੁਣ ਉਹ ਜਾਣ ਕੇ ਇਹ ਸਿੰਚ ਖੜੀ ਕਰਦੀ ਐ ਤੇ ਮਤਲਬ ਇਹਦਾ ਕੋਈ ਵਿੱਚ ਰੋਲ ਨਹੀਂ ਗੀ ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ ਤੇ ਬੱਚਿਆਂ ਦਾ ਕੁਝ ਵੀ ਬਣ ਨਾ ਜਾਵੇ ਇਹ ਸਭ ਕੁਝ ਜਾਣ ਬੁੱਝ ਕੇ ਹੋ ਰਿਹਾ ਹੈ ਕਰਾ ਰਿਹਾ ਹੈ ਪ੍ਰਸ਼ਾਸਨ ਤੇ ਮਤਲਬ ਮੇਰੇ ਹੁੰਦੇ ਤੋਂ ਉਹ ਤਲਾਕ ਹੋਇਆ ਮੇਰੀ 60 ਸਾਲ ਦੀ ਉਮਰ ਹੋ ਗਈ ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਆ ਤਲਾਕ ਕੋ ਕਹਿੰਦੇ ਉਹ ਵਿਆਹ ਕਰਵਾਇਆ ਬੱਚੇ ਉਰਖਣ ਕੇ ਮਸਾਂ ਪਾੜੇ ਨੇ ਦਾਦੀ ਨੇ ਤੇ ਚਾਚੇ ਨੇ ਮੈਂ ਇਹੀ ਕਹਣਾ ਵੀ ਪਰਿਵਾਰ ਦੇ ਦਸੰਤ ਤਾਬਕ 2007 ਚ ਉਹਨਾਂ ਦਾ ਤਲਾਕ ਹੋਇਆ ਜੀ ਜਿਹਦਾ ਸਮਾਂ ਬਣਦਾ 17 ਸਾਲ ਤੇ ਉਹ ਲੜਕਾ ਜਿਹੜਾ ਸੁਭਕਰਨ ਸਿੰਘ ਹੈ ਉਹਦੀ ਉਮਰ 21 ਕੇ ਸਾਲ ਬਣਦੀ ਹੈ ਯਾਨੀ ਕਿ ਉਹ ਬੱਚਾ ਵੀ 2-3 ਸਾਲ ਦਾ ਸੀ ਉਹਨੂੰ 3 ਕੇ ਸਾਲ ਦਾ ਸੋ ਇਸ ਕਰਕੇ ਵੀ ਕੋਰਟ ਦੇ ਵਿੱਚ ਤਲਾਕ ਹੋਇਆ ਪਰਿਵਾਰ ਦੇ ਦਸੰਤ ਤਾਬਕ ਵੀ ਅਸੀਂ ਤਾਂ ਜਦੋਂ ਇੱਥੇ ਪਿੰਡ ਚ ਆਉਂਦੇ ਜਾਂਦੇ ਕਦੇ ਉਹਨੂੰ 17 ਸਾਲ ਤੋਂ ਉਹਨੂੰ ਇੱਥੇ ਦੇਖਿਆ ਨਹੀਂ ਬੱਚੇ ਦਾਦੀ ਨੇ ਪਾਲਿਆ ਜੀ ਜਾਂ ਉਹਨਾਂ ਦੇ ਫਾਦਰ ਨੇ ਪਾਲਿਆ ਜੀ ਜਾਂ ਉਹਨਾਂ ਦੇ ਚਾਚੇ ਨੇ ਪਾਲੇ ਜਿਹੜੇ ਬੱਚੇ ਆ ਕਦੇ ਉਹ ਲੈ ਕੇ ਗਈਏ ਜਦੋਂ ਤਲਾਕ ਹੋਇਆ ਕਿਸੇ ਨਹੀਂ ਕਦੇ ਨਹੀਂ ਲੈ ਕੇ ਅਸੀਂ ਕਦੇ ਦੇਖਿਆ ਨਹੀਂ ਮੁੜ ਕੇ ਉਹਨੂੰ ਮੂੰਹ ਨਹੀਂ ਦੇਖਿਆ ਪਿੰਡ ਚ ਕਰਾਈ ਇਸ ਪਰਿਵਾਰ 'ਚ ਕਦੇ ਨਹੀਂ ਆਈ। ਨਹੀਂ ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ ਕੋਈ ਵੀ ਨਹੀਂ ਕਹਿਗਾ ਤੁਹਾਨੂੰ ਜੀ। ਨਹੀਂ ਅਸਲ ਵਿੱਚ ਦਾਦੀ ਦੀ ਜੀ ਉਹਦੇ ਫਾਦਰ ਦੀ ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ। ਇਹਨਾਂ ਦੀ ਇਹ ਵਾਰਸ ਨਹੀਂ ਅਸਲ ਵਿੱਚ ਜੀ ਪਿੰਡ ਨਾਲ ਖੜਿਆ ਇਹਨਾਂ ਦੇ ਜੀ। ਦੇਖੋ ਦਾਵਾ ਕਰੀ ਜਾਵੇ ਉਹ ਤਾਂ ਕੋਈ ਵੀ ਕਰੀ ਜਾਵੇ ਹੁਣ ਲਾਲਚ ਹਰੇਕ ਦੇ ਮਨ 'ਚ ਹੋਇਆ ਪਿਆ ਬਾਈ। ਇੱਥੇ ਅਸੀਂ ਤਾਂ ਦੇਖਿਆ ਨਹੀਂ ਵੀ ਇਹਦੀ ਮਾਤਾ ਕੀ ਨਿੱਕੇ ਨਿੱਕੇ ਹੁੰਦਿਆਂ ਨੂੰ ਛੱਡ ਗਈ ਸੀ ਇਹਦਾ ਪਾਲਣ ਪੋਚਣਾ ਜਿਹੜਾ ਇਹਨਾਂ ਦੀ ਦਾਦੀ ਤੇ ਇਹਨਾਂ ਦੇ ਚਾਚਾ ਜੀ ਨੇ ਹੋਰ ਪਰਿਵਾਰ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾਂ ਨਾਲ ਜਿਹੜਾ ਕੀਤਾਗਾ। ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨੇ ਦੇ ਤਕੜੇ ਆ ਜਿਨ੍ਹਾਂ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਔਖੇ ਟਾਈਮ 'ਚ ਛੱਡ ਕੇ ਬਾਗੀ ਇਹਨਾਂ ਨੂੰ ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗ ਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ ਉਹਦੇ ਦੇ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ ਉਹ ਇੱਕ ਸੋਨੂੰ ਦਾਅਦ ਦੇ ਆ ਵੀ ਇਹ ਪ੍ਰਸ਼ਾਸਨ ਦੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਪੱਬਾਂ ਪਾਰ ਹੋਈ ਫਿਰਦੀ ਐ ਨਾ ਉਹਦਾ ਸੰਸਕਾਰ ਕਰਵਾਉਣ ਨੂੰ ਅਸੀਂ ਇਹ ਮੰਨਦੇ ਹਾਂ ਵੀ ਇਹ ਤੇਰੇ ਵੀ ਉਹਨਾਂ ਦੀ ਖੜੀ ਕੀਤੀ ਹੋਈ ਐ ਸੋਡੇ ਚੈਨਲ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਇਹੋ ਜਿਹੀਆਂ ਗੱਲਾਂ ਤੋਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਨਹੀਂ ਲੋਕਾਂ ਦੇ ਉਹਨਾਂ ਨੂੰ ਪਾਰੀ ਰੋਧ ਦਾ ਸਾਹਮਣਾ ਕਰਨਾ ਪਊ ਕਿਉਂਕਿ ਇੱਕ ਪਾਸੇ ਸਾਡੇ ਜਵਾਨ ਪਿੰਡ ਦੇ ਪੁੱਤ ਦੀ লাশ ਪਈ ਹੈ ਜਿਹੜੀ ਇਸ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਕੇਂਦਰ ਦੀ ਗੋਲੀ ਦਾ ਸਕਾਰ ਹੋਇਆਗਾ ਸਾਡਾ ਨੌਜਵਾਨ ਉਹਦੀ ਹਲੇ ਡੈੱਡ ਬੋਡੀ ਪਈ ਆ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਰੋਲ ਰਹੀ ਆ ਉਹਦਾ ਸੰਸਕਾਰ ਕਰ ਉਹਦੇ ਸਾਨੂੰ ਇਨਸਾਫ਼ ਦੇਣ ਦੀ ਬਜਾਏ ਇਹ ਸਾਰੀਆਂ ਇਹੋ ਜਿਹੀਆਂ ਧਿਰਾਕੜੀਆਂ ਕਰਦਿਆ ਪ੍ਰਸ਼ਾਸਨ ਦਾ ਕੰਮ ਹੁੰਦਾ ਪੈਂਤਰਾ ਖੇਡਣਾ ਇਹ ਹੁਣ ਸਾਰੇ ਪੈਂਤਰੇ ਇਹਨਾਂ ਨੇ ਖੇੜ ਕੇ ਦੇਖ ਲਏ ਇਹਨਾਂ ਕੋਲੇ ਆਖਰੀ ਹਥਿਆਰ ਬਚਿਆ ਸੀਗਾ ਉਸ ਹਥਿਆਰ ਨੂੰ ਵੀ ਇਹਨਾਂ ਨੇ ਸਾਡੇ ਸਾਹਮਣੇ ਕੱਢ ਲਿਆ ਅਸੀਂ ਫੇਰ ਥੋਡੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਥੋਡੇ ਚੈਨਲ ਦੇ ਰਾਹੀਂ ਵੀ ਪ੍ਰਸ਼ਾਸਨ ਆਵਦੀਆਂ ਹਰਕਤਾਂ ਤੋਂ ਇਹਨਾਂ ਤੋਂ ਬਾਜ਼ ਆ ਜਾਏ ਨਹੀਂ ਲੋਕਾਂ ਦੇ ਇਹਨਾਂ ਨੂੰ ਪਾਰੀ ਰੋਧਾ ਸਾਹਮਣਾ ਕਰਨਾ ਪਊ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਤੇ ਸਰਕਾਰ ਹੈ ਪਪਾਪਾਰ ਹੋਈ ਫਿਰਦੀ ਹੈ ਸੰਸਕਾਰ ਕਰਵਾਉ ਨੂੰ ਸੰਸਕਾਰ ਇਹਦਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਉੱਥੇ ਬੈਠੀਆਂ ਲੜ ਰਹੀਆਂ ਜਥੇਬੰਦੀਆਂ ਗੀਆਂ ਉਹ ਇਨਸਾਫ ਉਹਨਾਂ ਨੂੰ ਮਿਲਦਾ ਨਹੀਂ ਹੈਗਾ ਤੇ ਉੱਥੇ ਲੱਗੇ ਮੋਰਚੇ ਦਾ ਵੀ ਸਵਾਲ ਹੈ ਕਿਉਂਕਿ ਸੋਵ ਕਰਨ ਦੇ ਨਾਲ ਜੁੜਿਆ ਹੋਇਆ ਉੱਥੋਂ ਦਾ ਮੋਰਚਾ ਵੀ ਹੈ ਉੱਥੋਂ ਦੇ ਆਗੂਆਂ ਨੇ ਸਾਰਾ ਕੁਝ ਦੇਖਣਾਗਾ ਉਸ ਹਿਸਾਬ ਨਾਲ ਉਹ ਹੈਂਡਲ ਕਰ ਰਹੇ ਆ ਇਸ ਕਰਕੇ ਸਰਕਾਰ ਇਹ ਗੱਲ ਭੁੱਲ ਜੇ ਵੀ ਉਹਨੂੰ ਬਿਨਾਂ ਇਨਸਾਫ ਦਿੱਤੇ ਹੋਏ ਉਹਦੇ ਦੇ ਪਰਚਾ ਦਰਜ ਕਰੇ ਜਿਹੜੇ ਜਿਹੜੇ ਉੱਥੇ ਦੋਸ਼ੀ ਆ ਉਹਨਾਂ ਦੇ ਪਰਚਾ ਦਰਜ ਕਰੇ ਤੋਂ ਬਿਨਾ ਇਹ ਮਸਲਾ ਜਿਹੜਾ ਨਹੀਂ ਨਿਬੜਨਾ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਜੋ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਦੋਸ਼ੀਆਂ ਦੇ ਖਿਲਾਫ ਕਰੋ